ਸੂਤਰਾਂ ਦੇ ਹਵਾਲੇ ਤੋਂ ਖਬਰ ਨਸ਼ਰ ਕਰਨ ਜਾ ਰਹੇ ਹਾਂ, ਜੋ ਭਾਈ BalwantSinghRajoana ਹੁਣ SriAkalTakhtSahib ਦੇ ਅਗਲੇ Jathedar ਹੋ ਸਕਦੇ ਨੇ। ਸੋ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵਿੱਚ ਪ੍ਰਵਾਨਗੀ ਮਿਲ ਸਕਦੀ ਹੈ। ਸੋ ਭਾਈ BalwantSinghRajoana ਦੱਸ ਦਈਏ ਕਿ SriAkalTakhtSahib ਦੇ ਅਗਲੇ Jathedar ਹੋ ਸਕਦੇ ਨੇ। ਸੋ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵਿੱਚ ਪ੍ਰਵਾਨਗੀ ਇਹ ਮਿਲ ਸਕਦੀ ਹੈ। ਸੋ ਇਹ ਵੱਡੀ ਖਬਰ ਜੋ ਸੂਤਰਾਂ ਦੇ ਹਵਾਲੇ ਤੋਂ ਨਸ਼ਰ ਕਰ ਰਹੇ ਹਾਂ। ਸੋ ਸੂਤਰਾਂ ਮੁਤਾਬਕ ਇਹ ਖਬਰ ਸਾਹਮਣੇ ਆਈ ਹੈ। ਸੋ ਫਿਲਹਾਲ ਅੰਤਰਿਮ ਕਮੇਟੀ ਦੇ ਵਿੱਚ ਇਹ ਅਹਿਮ ਫੈਸਲਾ ਲਿਆ ਜਾ ਸਕਦਾ ਹੈ, ਜੋ ਭਾਈ BalwantSinghRajoana ਨੂੰ SriAkalTakhtSahib ਦਾ ਅਗਲਾ Jathedar ਥਾਪਿਆ ਜਾ ਸਕਦਾ ਹੈ। ਸੋ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵਿੱਚ ਇਸ ਨੂੰ ਪ੍ਰਵਾਨਗੀ ਮਿਲ ਸਕਦੀ ਹੈ। ਸੋ ਫਿਲਹਾਲ ਇਹ ਵਿਚਾਰਿਆ ਜਾਵੇਗਾ, ਸੋ ਜਿਸ ਤੋਂ ਬਾਅਦ ਵੇਖਣਾ ਹੋਵੇਗਾ। ਸੋ ਫਿਲਹਾਲ ਇਸ ਵਿਚਕਾਰ ਜੋ ਸਾਹਮਣੇ ਆ ਰਿਹਾ ਹੈ ਕਿ ਸੂਤਰਾਂ ਦੇ ਬਾਰੇ ਤੋਂ ਵੱਡੀ ਖਬਰ ਕਿ ਅੰਤਰਿਮ ਕਮੇਟੀ ਦੇ ਵਿੱਚ ਇਹ ਅਹਿਮ ਫੈਸਲਾ ਲਿਆ ਜਾ ਸਕਦਾ ਹੈ, ਜੋ SriAkalTakhtSahib ਦੇ ਅਗਲੇ Jathedar ਭਾਈ BalwantSinghRajoana ਹੋ ਸਕਦੇ ਨੇ। ਵਧੇਰੀ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ, ਸਾਡੇ ਸਹਿਯੋਗੀ ਮਨਿੰਦਰ ਮੋਂਗਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਮਨਿੰਦਰ ਜੀ, ਕਾਫੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ SriAkalTakhtSahib ਦਾ ਅਗਲਾ Jathedar ਭਾਈ BalwantSinghRajoana ਨੂੰ ਥਾਪਿਆ ਜਾ ਸਕਦਾ ਹੈ। ਕੀ ਕੁਝ ਜਾਣਕਾਰੀ ਫਿਲਹਾਲ?
ਬਿਲਕੁਲ, ਸਿੱਖ ਪੰਥ ਲਈ ਇਹ ਬੇਹੱਦ ਵੱਡੀ ਖਬਰ ਹੈ ਕਿ ਭਾਈ BalwantSinghRajoana ਜੋ ਲਗਭਗ ਪਿਛਲੇ ਕਰੀਬ 30 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਔਰ ਲਗਾਤਾਰ ਇਨਸਾਫ ਦੀ ਲੜਾਈ ਜਿਹੜੀ ਸਿੱਖ ਪੰਥ ਵਗੈਰਾ ਪ੍ਰਬੰਧਕ ਕਮੇਟੀ ਜਾਰੀ ਹੈ, ਤੋਂ ਹਾਲ ਹੀ ਵਿੱਚ ਕਮੇਟੀ ਦੀ ਬੈਠਕ।
ਸੋ ਇੱਕ ਵਾਰ ਫਿਰ ਤੋਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਤਕਨੀਕੀ ਕਾਰਨਾਂ ਕਰਕੇ ਗੱਲਬਾਤ ਨਹੀਂ ਹੋ ਪਾ ਰਹੀ ਹੈ। ਸੋ ਸੂਤਰਾਂ ਮੁਤਾਬਕ ਇਸ ਵੇਲੇ ਦੀ ਵੱਡੀ ਖਬਰ ਇਸ ਸਾਹਮਣੇ ਆ ਰਹੀ ਹੈ। ਸੋ ਭਾਈ BalwantSinghRajoana ਨੂੰ SriAkalTakhtSahib ਦਾ ਅਗਲਾ Jathedar ਜੋ ਕੀ ਹੈ ਬਣਾਇਆ ਜਾ ਸਕਦਾ ਹੈ। ਸੋ ਫਿਲਹਾਲ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਇਹ ਫੈਸਲਾ ਲਿਆ ਜਾ ਸਕਦਾ ਹੈ। ਸੋ ਅਹਿਮ ਇੱਕ ਖਬਰ ਸਾਹਮਣੇ ਆ ਰਹੀ ਹੈ। ਸੋ ਮਨਿੰਦਰ ਮੋਂਗਾ ਜੀ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ। ਮਨਿੰਦਰ ਜੀ, ਜੇਕਰ ਇਤਿਹਾਸ ਬਾਰੇ ਗੱਲ ਕਰੀਏ ਕਿ ਪਹਿਲਾਂ ਵੀ ਇਹੋ ਜਿਹਾ ਕੁਝ ਸਾਹਮਣੇ ਆਇਆ, ਜਿਸ ਕਦਰ ਜੇਲ੍ਹ ਦੇ ਵਿੱਚ ਭਾਈ BalwantSinghRajoana ਹੈ ਤਾਂ ਜੇਲ੍ਹ ਦੇ ਵਿੱਚ ਇਹ ਪ੍ਰਕਿਰਿਆ ਨੂੰ ਨਿਭਾਇਆ ਜਾ ਸਕਦਾ ਹੈ, ਕੀ ਕੁਝ ਜਾਣਕਾਰੀ?
ਦੇਖੋ, ਸਿੱਖ ਪੰਥ ਲਈ ਇਹ ਬੇਹੱਦ ਵੱਡੀ ਖਬਰ ਹੈ ਕਿ ਭਾਈ BalwantSinghRajoana ਜੋ ਲਗਭਗ ਪਿਛਲੇ 30 ਸਾਲ ਤੋਂ ਜੇਲ੍ਹ ਦੇ ਵਿੱਚ ਕੈਦ ਨੇ, ਇਨਸਾਫ ਦੀ ਲੜਾਈ ਜਿਹੜੀ ਹੈ ਲੜੀ ਜਾ ਰਹੀ ਹੈ। ਤੋਂ ਅੱਜ ਇਹ ਅਹਿਮ ਜਾਣਕਾਰੀ ਸਾਨੂੰ ਆਪਣੇ ਸੂਤਰਾਂ ਤੋਂ ਹਾਸਲ ਹੋਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨੇੜ ਭਵਿੱਖ ਦੇ ਵਿੱਚ ਹੋਣ ਵਾਲੀ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਇਸ ਫੈਸਲੇ ਤੇ ਮੋਹਰ ਲਗਾਈ ਜਾ ਸਕਦੀ ਹੈ। ਭਾਈ BalwantSinghRajoana ਨੂੰ SriAkalTakhtSahib ਦੀ ਸੇਵਾ ਜਿਹੜੀ ਹੈ ਬਤੌਰ Jathedar SriAkalTakhtSahib ਸੇਵਾ ਜਿਹੜੀ ਹੈ ਇਹ ਸੌਂਪੀ ਜਾ ਸਕਦੀ ਹੈ। ਭਾਈ ਰਾਜੋਆਣਾ ਦੀ ਸਿੱਖ ਕੌਮ ਪ੍ਰਤੀ, ਪੰਥ ਪ੍ਰਤੀ ਸੇਵਾਵਾਂ ਨੂੰ ਮੁੱਖ ਰੱਖਦਿਆਂ ਭਾਈ ਰਾਜੋਆਣਾ ਦੇ ਸਤਿਕਾਰ ਵਜੋਂ ਜਿਹੜਾ ਹੈ ਇਹ ਸੇਵਾ ਦੇਣ ਦਾ ਜਿਹੜਾ ਫੈਸਲਾ ਹੈ ਉਹ ਕੀਤਾ ਜਾ ਸਕਦਾ ਹੈ। ਹਾਲਾਂਕਿ ਇਸ ਸਭ ਦੀ ਕੋਈ ਅਧਿਕਾਰਕ ਪੁਸ਼ਟੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਹੀਂ ਕੀਤੀ ਗਈ, ਪਰ ਸਾਨੂੰ ਇਹ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਹਾਸਲ ਹੋਈ ਹੈ ਕਿ ਭਾਈ BalwantSinghRajoana ਨੂੰ ਜਲਦ ਹੀ SriAkalTakhtSahib ਦਾ ਦੇ ਬਤੌਰ ਜਥੇਦਾਰ ਜਿਹੜੀ ਇਹ ਸੇਵਾ ਉਹ ਸੌਂਪੀ ਜਾ ਸਕਦੀ ਹੈ, ਜੋ ਕਿ ਇੱਕ ਸਿੱਖ ਪੰਥ ਦੇ ਲਈ ਬੇਹੱਦ ਵੱਡੀ ਖਬਰ ਹੈ, ਕਿਉਂਕਿ ਸਮੁੱਚੀ ਸਿੱਖ ਕੌਮ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਸਤਿਕਾਰ ਕਰਦੀ ਹੈ। ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਤਿਆਗ ਦੀ ਕਦਰ ਸਤਿਕਾਰ ਜਿਹੜੀ ਹੈ, ਅਦਬ ਸਤਿਕਾਰ ਜਿਹੜਾ ਪੂਰੀ ਸਿੱਖ ਕੌਮ ਵੱਲੋਂ ਕੀਤਾ ਜਾ ਰਿਹਾ ਹੈ। ਲੰਬੇ ਸਮੇਂ ਤੋਂ ਸਿੱਖ ਕੌਮ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ ਦਾ ਵੀ ਲੜ ਰਹੀ ਹੈ। ਸ਼੍ਰੋਮਣੀ ਕਮੇਟੀ ਵੱਲੋਂ ਇੱਕ ਵੱਡਾ ਸੰਘਰਸ਼ ਜਿਹੜਾ ਹੈ ਉਹ ਲਗਾਤਾਰ ਕੀਤਾ ਜਾ ਰਿਹਾ ਹੈ, ਪਰ ਫਿਲਹਾਲ ਇਸ ਸਭ ਦੇ ਦਰਮਿਆਨ ਇਹ ਅਪਡੇਟ ਸਾਹਮਣੇ ਆਇਆ ਹੈ, ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਮਰਸੀ ਪਟੀਸ਼ਨ ਵਾਪਸ ਲੈਣ ਦੀ ਅਪੀਲ ਵੀ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਵੀ ਅਹਿਮ ਫੈਸਲਾ ਲਿਆ ਗਿਆ ਸੀ। ਔਰ ਹਾਲ ਦੇ ਵਿੱਚ ਬੀਤੇ ਕੱਲ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਸਿੱਖ ਅਜਾਇਬ ਘਰ ਚ ਲਾਉਣ ਦਾ ਭਾਈ ਰਾਜੋਆਣਾ ਵੱਲੋਂ ਇਤਰਾਜ਼ ਜਤਾਇਆ ਗਿਆ, ਚਿੱਠੀ ਸਾਹਮਣੇ ਆਈ, ਉਸ ਤੇ ਵੀ ਸ਼੍ਰੋਮਣੀ ਕਮੇਟੀ ਵੱਲੋਂ ਪੁਨਰ ਵਿਚਾਰ ਕਰਨ ਦਾ ਫੈਸਲਾ ਲਿਆ ਗਿਆ। ਸੋ ਇਸ ਸਭ ਦੇ ਦਰਮਿਆਨ ਅੱਜ ਇੱਕ ਵੱਡਾ ਅਪਡੇਟ, ਵੱਡੀ ਜਾਣਕਾਰੀ ਜਿਹੜੀ ਸਾਡੇ ਤੱਕ ਆਪਣੇ ਭਰੋਸੇ ਸੂਤਰਾਂ ਤੋਂ ਪਹੁੰਚੀ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ SriAkalTakhtSahib ਦੇ ਅਗਲੇ ਜਥੇਦਾਰ ਹੋ ਸਕਦੇ ਨੇ। ਹਾਲਾਂਕਿ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਤੇ SriAkalTakhtSahib ਦੇ ਕਾਰਜਕਾਰੀ ਜਥੇਦਾਰ ਨੇ, ਤੋਂ ਬਤੌਰ ਕਾਰਜਕਾਰੀ ਜਥੇਦਾਰ SriAkalTakhtSahib ਗਿਆਨੀ ਕੁਲਦੀਪ ਸਿੰਘ ਗੜਗੱਜ ਦੀਆਂ ਸੇਵਾਵਾਂ ਇਸੇ ਤਰ੍ਹਾਂ ਜਾਰੀ ਰਹਿ ਸਕਦੀਆਂ ਨੇ, ਕਿਉਂਕਿ ਭਾਈ ਰਾਜੋਆਣਾ ਜੇਲ੍ਹ 'ਚ ਨੇ ਔਰ ਉਹਨਾਂ ਨੂੰ SriAkalTakhtSahib ਦਾ ਜਥੇਦਾਰ ਜਿਹੜਾ ਹੈ ਉਹ ਥਾਪਿਆ ਜਾ ਸਕਦਾ ਹੈ। ਪਰ ਇਸ ਦੇ ਲਈ ਹੁਣ ਇੰਤਜ਼ਾਰ ਰਹੂਗਾ ਕਿ ਕਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਅਗਲੀ ਮੀਟਿੰਗ ਹੁੰਦੀ ਹੈ ਔਰ ਕਦੋਂ ਇਸ ਤੇ ਮੋਹਰ ਲਗਾਈ ਜਾਂਦੀ ਹੈ। ਤਾਂ ਇਸ ਗੱਲ ਤੇ ਹੁਣ ਨਜ਼ਰਾਂ ਜਿਹੜੀਆਂ ਉਹ ਬਣੀਆਂ ਰਹਿਣਗੀਆਂ। ਜੀ
ਬਿਲਕੁਲ ਮਨਿੰਦਰ ਜੀ, ਜਿਸ ਕਦਰ ਅਹਿਮ ਫੈਸਲਾ ਜੋ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਲਿਆ ਜਾ ਸਕਦਾ ਹੈ, ਫਿਲਹਾਲ ਜੇਕਰ ਗੱਲ ਕਰੀਏ, ਜੇਕਰ ਇਸ ਨੂੰ ਮਨਜ਼ੂਰੀ ਮਿਲ ਜਾਂਦੀ ਹੈ, ਇਸ ਪ੍ਰਵਾਨਗੀ ਮਿਲ ਜਾਂਦੀ ਹੈ ਇਸ ਫੈਸਲੇ ਨੂੰ, ਸੋ ਅਗਲੀਆਂ ਕੀ ਕੁਝ ਪ੍ਰਕਿਰਿਆ ਰਹਿ ਸਕਦੀਆਂ ਨੇ, ਕਿਸ ਕਦਰ ਸੇਵਾਵਾਂ ਜੋ ਨਿਭਾਈਆਂ ਜਾ ਸਕਦੀਆਂ ਨੇ, ਸੋ ਕੀ ਉਸ ਤੇ ਚਾਨਣਾ ਪਾਇਆ ਜਾਵੇ?
ਦੇਖੋ, ਜਦੋਂ ਵੀ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਊ, ਜੇਕਰ ਉਸ ਬੈਠਕ ਦੇ ਵਿੱਚ ਇਹ ਮਾਮਲਾ ਸਾਹਮਣੇ ਲਿਆਂਦਾ ਜਾਂਦਾ ਹੈ ਤਾਂ ਬਿਨਾਂ ਸ਼ੱਕ ਇਸ ਨੂੰ ਸਰਬਸੰਮਤੀ ਨਾਲ ਪ੍ਰਵਾਨਗੀ ਜਿਹੜੀ ਹੈ ਇਸ ਮਤੇ ਤੇ ਹੋ ਜਾਣੀ ਹੈ ਸਾਰੇ ਹਾਊਸ ਦੀ। ਤੋਂ ਅੰਤਰਿਮ ਕਮੇਟੀ ਤੇ ਇਸ ਫੈਸਲੇ ਤੇ ਮੋਹਰ ਲੱਗਣ ਤੋਂ ਬਾਅਦ ਜਿਹੜਾ ਉਹ ਇੱਕ ਪੱਤਰਿਕਾ ਜਾਰੀ ਕੀਤੀ ਜਾ ਸਕਦੀ ਹੈ, ਜੋ ਕਿ ਭਾਈ ਰਾਜੋਆਣਾ ਨੂੰ ਸੌਂਪੀ ਜਾਊਗੀ। ਉਸ ਤੋਂ ਬਾਅਦ ਭਾਈ ਰਾਜੋਆਣਾ ਦੀ ਸਹਿਮਤੀ ਲਈ ਜਾਣੀ ਜ਼ਰੂਰੀ ਹੈ ਕਿ ਉਹ ਇਹ ਸੇਵਾ ਪ੍ਰਵਾਨ ਕਰਦੇ ਨੇ ਜਾਂ ਨਹੀਂ। ਜੇਕਰ ਭਾਈ ਰਾਜੋਆਣਾ ਸੇਵਾ ਪ੍ਰਵਾਨ ਕਰਦੇ ਨੇ ਤਾਂ ਅਜਿਹੇ ਦੇ ਵਿੱਚ ਇੱਕ ਵਿਸ਼ਾਲ ਸਮਾਗਮ ਜਿਹੜਾ ਉਹ ਸੇਵਾ ਸੰਭਾਲ ਸਮਾਗਮ ਜਿਹੜਾ ਉਹ SriAkalTakhtSahib ਵਿਖੇ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਇੱਕ ਵੱਡੀ ਇਤਿਹਾਸਿਕ ਘਟਨਾ ਹੋਊਗੀ, ਇੱਕ ਵੱਡਾ ਪੰਥਕ ਸਮਾਗਮ ਹੋਊਗਾ ਜਿਸ ਦੇ ਵਿੱਚ ਭਾਈ ਰਾਜੋਆਣਾ ਬਤੌਰ ਜਥੇਦਾਰ SriAkalTakhtSahib ਆਪਣੀ ਸੇਵਾ ਸੰਭਾਲ ਸਕਦੇ ਨੇ।
ਜੀ
ਤਾਂ ਅਜਿਹੇ 'ਚ ਉਸ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਛੁੱਟੀ ਪ੍ਰਵਾਨ ਕੀਤੀ ਜਾਂਦੀ ਹੈ ਜਾਂ ਨਹੀਂ, ਇਹ ਸਭ ਡੇਢ ਭਵਿੱਖ ਦੇ ਵਿੱਚ ਉਸ ਵੇਲੇ ਤੇ ਜਿਹੜਾ ਹੈ ਉਹ ਪਤਾ ਲੱਗੂਗਾ ਜਦੋਂ ਸਰਕਾਰ ਇਸ ਸੰਬੰਧ ਵਿੱਚ ਕੀ ਫੈਸਲਾ ਲੈਂਦੀ। ਪਰ ਫਿਲਹਾਲ ਨਜ਼ਰਾਂ ਇਸ ਗੱਲ ਤੇ ਬਣੀਆਂ ਰਹਿਣਗੀਆਂ ਕਿ ਕੀ ਇਹ ਜਾਣਕਾਰੀ ਜੇਕਰ ਇਹ ਬਿਲਕੁਲ ਪੱਕੀ ਹੈ। ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਲਦ ਇਸ ਦੀ ਪੁਸ਼ਟੀ ਕਰਦੀ ਹੈ, ਜਲਦ ਹੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਵਿੱਚ ਇਸ ਸੰਬੰਧ ਵਿੱਚ ਫੈਸਲਾ ਲਿਆ ਜਾਂਦਾ ਹੈ, ਇਸ ਦਾ ਮਤਾ ਪ੍ਰਵਾਨ ਕੀਤਾ ਜਾਂਦਾ ਹੈ, ਤਾਂ ਜ਼ਰੂਰ ਉਸ ਤੋਂ ਬਾਅਦ ਜਿਹੜੀ ਬਾਕੀ ਕਾਰਵਾਈ ਆਰੰਭੀ ਜਾ ਸਕਦੀ ਹੈ।
ਬਿਲਕੁਲ ਮਨਿੰਦਰ ਜੀ, ਜਿਸ ਕਦਰ ਲਗਾਤਾਰ ਹਾਲਾਂਕਿ ਵੇਖਿਆ ਜਾ ਰਿਹਾ ਹੈ ਐਸਜੀਪੀਸੀ ਦੇ ਵੱਲੋਂ ਵੀ ਤਮਾਮ ਜੋ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਨੂੰ ਲੈ ਕੇ, ਪਰ ਇਸ ਵਿਚਕਾਰ ਜੇਕਰ ਉਹਨਾਂ ਨੂੰ ਅਗਲਾ ਜਥੇਦਾਰ ਥਾਪਿਆ ਜਾਂਦਾ ਤਾਂ ਜੀ ਜੀ ਜੀ
ਦਾ ਸਭ ਤੋਂ ਵੱਡਾ ਸਨਮਾਨ ਹੈ, ਇੱਕ ਵੱਡੀ ਸਿੱਖ ਕੌਮ ਦਾ ਸਭ ਤੋਂ ਵੱਡਾ ਸਨਮਾਨ ਹੈ, ਇੱਕ ਵੱਡੀ ਕੁਰਬਾਨੀ ਹੈ ਭਾਈ ਰਾਜੋਆਣਾ ਦੀ।
ਬਿਲਕੁਲ
ਪਿਛਲੇ 30 ਸਾਲ ਤੋਂ ਜੇਲ੍ਹ ਦੇ ਵਿੱਚ ਕੈਦ ਨੇ, ਪਿਛਲੇ ਅਨੇਕਾਂ ਵਰ੍ਹੇ ਤੋਂ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਨੇ।
ਬਿਲਕੁਲ ਬਿਲਕੁਲ ਮਨਿੰਦਰ ਜੀ, ਫਿਲਹਾਲ ਹੁਣ ਵੇਖਣਾ ਹੋਵੇਗਾ ਕਿਸ ਕਦਰ ਹੁਣ ਅੰਤਰਿਮ ਕਮੇਟੀ ਦੀ ਬੈਠਕ ਕਦੋਂ ਹੋਵੇਗੀ ਤੇ ਕਦੋਂ ਇਹ ਫੈਸਲੇ ਨੂੰ ਪ੍ਰਵਾਨਗੀ ਮਿਲਣ ਜਾ ਰਹੀ ਹੈ।
ਫੈਸਲੇ ਦਾ ਇੰਤਜ਼ਾਰ।
ਸੋ ਫਿਲਹਾਲ ਬਹੁਤ ਵੱਡੀ ਖਬਰ ਇਸ ਸਾਹਮਣੇ ਆਈ ਹੈ। ਸੋ ਫਿਲਹਾਲ SriAkalTakhtSahib ਦੇ ਅਗਲੇ ਜਥੇਦਾਰ ਜੋ ਕਿ ਥਾਪੇ ਜਾ ਸਕਦੇ ਨੇ ਭਾਈ ਬਲਵੰਤ ਸਿੰਘ ਰਾਜੋਆਣਾ।